ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਗੱਲ ਕਰਾਂਗੇ ਅੱਜ ਪੰਜਾਬ ਦੇ ਵਿੱਚ ਸੰਵਿਧਾਨ ਨਿਰਮਾਤਾ ਦੇ ਡਾਕਟਰ ਅੰਬੇਦਕਰ ਦੀ ਮੂਰਤੀਆਂ ਨੂੰ ਜਿੱਥੇ ਵੀ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਈ ਥਾਵਾਂ ਤੇ ਜਿਹੜਾ ਨੁਕਸਾਨ ਪਹੁੰਚਾਇਆ ਗਿਆ ਹੈ। ਕਈ ਥਾਵਾਂ ਤੇ ਗਲਤ ਜਿਹੜੀ ਹੈ ਸ਼ਬਦਾਵਲੀ ਦੀ ਵੀ ਉਪਯੋਗਤਾ ਕੀਤੀ ਗਈ ਹੈ। ਤੇ ਅੱਜ ਜਿਹੜੇ ਸਮਾਣਾ ਦੇ ਵਿੱਚ ਐਸਸੀ ਸਮਾਜ ਦੇ ਲੋਕ ਨੇ ਜਾਂ ਦਲਿਤ ਭਾਈਚਾਰੇ ਦੇ ਲੋਕ ਨੇ, ਉਹਨਾਂ ਵੱਲੋਂ ਕਾਫੀ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈ ਪ੍ਰਦਰਸ਼ਨ ਕੀਤਾ ਗਿਆ ਤੇ ਸਮਾਣਾ ਦੇ ਐਸਡੀਐਮ ਨੂੰ ਜਿਹੜਾ ਮੈਮੋਰੰਡਮ ਵੀ ਦਿੱਤਾ ਗਿਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਗੁਰਮੀਤ ਸਿੰਘ ਪੰਨੂ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹ ਮੁਕੱਦਮਾ ਦਰਜ ਕਰਕੇ ਕੇਂਦਰ ਸਰਕਾਰ ਉਹਨਾਂ ਨੂੰ ਅਮਰੀਕਾ ਤੋਂ ਭਾਰਤ ਲਿਆਵੇ ਅਤੇ ਉਹਨਾਂ ਦੇ ਖਿਲਾਫ ਸਖਤ ਵਾਈ ਕਾਰਵਾਈ ਕਰੇ। ਐਸਸੀ ਭਾਈਚਾਰੇ ਦੇ ਪੰਜਾਬ ਦੇ ਵਿੱਚ ਸੜਕਾਂ ਤੇ ਉਤਰਨ ਦਾ ਜਿਹੜਾ ਸੰਘਰਸ਼ ਕਿਹਾ ਕਿ ਅਸੀਂ ਹੋਰ ਤੇਜ਼ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਅਤੇ ਅਸੀਂ ਕਿਸੇ ਵੀ ਮੂਰਤੀ ਦਾ ਜਿਹੜਾ ਨੁਕਸਾਨ ਹੈ ਉਹ ਨਹੀਂ ਝੱਲਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ ਸਮਾਣਾ ਦੇ ਐਸਡੀਐਮ ਨੂੰ ਇਹ ਮੈਮੋਰੰਡਮ ਦਿੱਤਾ ਜਾਂਦਾ ਹੈ, ਸਾਰੀ ਗੱਲਬਾਤ ਕੀਤੀ ਜਾਂਦੀ ਹੈ। ਕਿਉਂ ਜੇ ਗੱਲ ਕਰੀਏ ਤਾਂ ਕਈ ਜਗ੍ਹਾ ਤੇ ਪਹਿਲਾਂ ਵੀ ਜਿਹੜਾ ਹੈ ਡਾਕਟਰ ਅੰਬੇਦਕਰ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਉਹਨਾਂ ਦਾ ਵੀ ਨੁਕਸਾਨ ਹੋਇਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਮਾਣਾ ਦੇ ਵਿੱਚ ਜਿਹੜੀ ਡਾਕਟਰ ਅੰਬੇਦਕਰ ਦੀ ਪ੍ਰਤਿਮਾ ਹੈ, ਉਹਨਾਂ ਦੇ ਨਾਲ ਵੀ ਜਿਹੜੀ ਹੈ ਕੁਝ ਇੱਥੇ ਜਿਹੜੀ ਹੈ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਇੱਥੇ ਕੋਈ ਜਿਹੜਾ ਅਜਿਹਾ ਜਿਹੜਾ ਸਿਸਟਮ ਹੈ ਨਾ ਖਰਾਬ ਹੋ ਸਕੇ। ਪਰ ਹਲ ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਇਹ ਸਿਸਟਮ ਨਹੀਂ ਹੱਲ ਹੁੰਦਾ ਤਾਂ ਅਸੀਂ ਜਿਹੜਾ ਆਪਣਾ ਕੰਮਕਾਰ ਛੱਡ ਕੇ ਸੜਕਾਂ ਦੇ ਉੱਤੇ ਵੀ ਉਤਰਾਂਗੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਅਸੀਂ ਉਹਨਾਂ ਦੇ ਬਾਰੇ ਕਹਿਣਾ ਚਾਹੁੰਦੇ ਹਾਂ, ਪਰਮਿੰਦਰ ਸਿੰਘ ਪੰਨੂ, ਇਹ ਜੋ ਆਪਣੇ ਆਪ ਨੂੰ ਖਾਲਿਸਤਾਨੀ ਦੱਸਦਾ, ਇਹਨਾਂ ਨੇ ਸਾਡੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ। ਇਹ ਨਿਰਾਦਰ ਦੀ ਇਹਨੂੰ ਬਹੁਤ ਵੱਡਾ ਹਰਜਾਨਾ ਭਰਨਾ ਪਊਗਾ, ਕਿਉਂਕਿ ਜਿਹੜੀ ਸਾਡੀ ਕੌਮ ਹੈ, ਸਾਡੇ ਜਿਹੜੇ ਰਹਿਬਰ ਹੈ ਡਾਕਟਰ ਬੀ ਆਰ ਅੰਬੇਦਕਰ, ਉਹਨਾਂ ਨੇ ਆਪ ਸਾਡੇ ਲੋਕਾਂ ਨੂੰ ਸੁਚੇਤ ਕਰਕੇ ਇੱਕ ਪੂਰੇ ਹਿੰਦੁਸਤਾਨ, ਪੂਰੇ ਵਿਸ਼ਵ ਦੇ ਵਿੱਚ ਨਾਮ ਨੂੰ ਉਜਾਗਰਿਤ ਕੀਤਾ। ਇਹੋ ਜਿਹੇ ਦੇਸ਼ ਭਗਤ ਤੇ ਇਹੋ ਜਿਹੇ ਕੁਰਬਾਨੀ ਦੇਣੇ ਵਾਲੇ ਡਾਕਟਰ ਬੀ ਆਰ ਅੰਬੇਦਕਰ ਦੇ ਬਰਖਲਾਫ ਬੋਲ ਕੇ ਇਹਨੇ ਸਾਡੇ ਨਾਲ ਤੇ ਸਾਡੀ ਕੌਮ ਨਾਲ ਗੱਦਾਰੀ ਕੀਤੀ ਹੈ। ਇਸ ਗੱਦਾਰੀ ਦਾ ਅਸੀਂ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ। ਧੰਨਵਾਦ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਪੰਜਾਬ ਸਾਰ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਜਿਹੜਾ ਇਹ ਪੰਨੂ ਨੇ ਇੰਨੀ ਗਲਤ ਸ- ਮ- ਬੋਲੀ ਹੈ ਸ਼ਬਦਾਵਲੀ, ਇਹਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਜੀ। ਜੇ ਇਹ ਕਾਰਵਾਈ ਜਲਦੀ ਤੋਂ ਜਲਦੀ ਨਹੀਂ ਹੁੰਦੀ ਤੇ ਅਸੀਂ ਜਿੰਨੀ ਸਾਡੀ ਸਫਾਈ ਯੂਨੀਅਨ ਪੰਜਾਬ ਦੀ ਹੈ ਜੀ, ਤੇ ਅਸੀਂ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ ਤੇ ਜੇ ਕਾਰਵਾਈ ਸਹੀ ਤਰੀਕੇ ਨਾ ਕੀਤੀ ਗਈ ਜੀ, ਅਸੀਂ ਹੜਤਾਲ ਤੇ ਜਾਵਾਂਗੇ ਜੀ।